ਲੋਹੜੀ ਦਾ ਤਿਉਹਾਰ ਆ ਰਿਹਾ, ਇਹਦੇ ਵਿੱਚ ਡੋਰਾ ਕਬੂਤਰਾਂ ਦੇ ਪੈਰਾਂ 'ਚ ਕਈ ਵਾਰ ਡੋਰਾ ਫਸ ਜਾਂਦੀ ਹੈ, ਜ਼ਖਮੀ ਹੋ ਜਾਂਦੇ ਆ। ਅਸੀਂ ਉਹਨਾਂ ਨੂੰ ਪਕੜ ਕੇ, ਡੋਰਾ ਕੱਢ ਕੇ ਉਹਨਾਂ ਦਾ ਉਪਚਾਰ ਕਰੀਦਾ।
ਕੀ ਕੋਈ ਪੰਛੀ ਇਦਾਂ ਵੀ ਹੋਇਆ ਕਿ ਡੋਰ ਫਸਣ ਦੇ ਨਾਲ ਉਸ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਗਈ ਹੈ?
ਹਾਂ, ਕਿਸ ਵੇਲੇ ਕੋਈ ਜ਼ਿਆਦਾ ਪੰਛੀ ਹੋ ਗਿਆ, ਨਹੀਂ ਉਹਦਾ ਇਲਾਜ ਹੋ ਸਕਿਆ, ਮਤਲਬ ਨਹੀਂ ਉਹ ਪੂਰੀ ਚੰਗੀ ਤਰ੍ਹਾਂ, ਮਤਲਬ ਜ਼ਿਆਦਾ ਉਹਨੂੰ ਕੱਟਿਆ ਗਿਆ ਤੇ ਉਹ ਕੱਟਣ ਕਰਕੇ ਉਹਦੀ ਕੋਈ ਡੈਥ ਹੋ ਵੀ ਗਈ ਆ। ਇਹ ਖੁੱਡੇ ਜਿਹੜੇ ਹੈਗੇ, ਰਾਤ ਨੂੰ ਇਹਨਾਂ ਦੇ ਵਿੱਚ ਕਬੂਤਰ ਆ ਕੇ ਰੁਕ ਜਾਂਦੇ ਆ, ਮੀਂਹ ਕਣੀ ਦੇ ਵਿੱਚ ਰੁਕ ਜਾਂਦੇ ਆ, ਗਰਮੀ ਆ, ਸਰਦੀ ਆ। ਫੇਰ ਵੀ ਉਸ ਤੋਂ ਬਾਅਦ ਕਬੂਤਰ ਬਹੁਤ ਜ਼ਿਆਦਾ ਹੁੰਦੇ ਆ, ਬਾਕੀ ਉਹ ਆਪਣੇ ਘਰਾਂ ਦੇ ਵਿੱਚ ਉੱਡ ਕੇ ਚੱਲ ਜਾਂਦੇ ਆ।
ਜਿਨ੍ਹਾਂ ਦੇ ਪੈਰਾਂ 'ਚ ਡੋਰਾਂ ਫਸੀਆਂ ਹੁੰਦੀਆਂ ਜਾਂ ਧਾਗੇ ਫਸੇ ਹੁੰਦੇ ਆ, ਅਸੀਂ ਉਹਨਾਂ ਨੂੰ ਪਕੜ ਕੇ ਡੋਰੀ ਜਾਂ ਧਾਗਾ ਜੋ ਵੀ ਉਹਦੇ 'ਚ ਹੁੰਦਾ ਔਰ ਉਹ ਨਿਕਾਲ ਕੇ ਉਹਨਾਂ ਨੂੰ ਜੋ ਜੇ ਉਹਨਾਂ ਦਾ ਕੋਈ ਜ਼ਖਮ ਹੋਵੇ, ਉਹਨਾਂ ਦੀ ਮੈਡੀਸਨ ਲਗਾ ਦਈਦੀ ਹੈ, ਉਹਨੂੰ ਫਿਰ ਨਾਲ ਦੇ ਅਸੀਂ ਰਿਲੀਜ਼ ਕਰ ਦਈਦਾ, ਨਾਲ ਦੇ ਉਡਾ ਦਈਦਾ।
ਜਿਹੜੇ ਸਰ ਪੰਛੀ ਬਿਮਾਰ ਹੋ ਜਾਂਦੇ ਨੇ ਜਾਂ ਕਿਤੇ ਸੱਟ ਲੱਗ ਜਾਂਦੀ ਹੈ ਕਿਸੇ ਵੀ ਕਾਰਨ ਦੇ ਨਾਲ, ਲੋਕ ਗਊਸ਼ਾਲਾ ਦੇ ਵਿੱਚ ਲੈ ਕੇ ਆਉਂਦੇ ਨੇ ਉਹਨਾਂ ਬਿਮਾਰ ਪੰਛੀਆਂ ਨੂੰ?
ਸਰ, ਉਹਨਾਂ ਦਾ ਸਪੈਸ਼ਲ ਪਿੱਛੇ ਹਸਪੀਟਲ ਖੋਲ੍ਹਿਆ ਜੀ, ਉਹ ਡਾਕਟਰ ਰੱਖੇ ਜੀ, ਦਵਾਈਆਂ ਸਾਡੇ ਕੋਲ ਪਈਆਂ ਜੀ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਕੋਲ ਲੁਧਿਆਣਾ ਦੀ ਪ੍ਰਸਿੱਧ ਪ੍ਰਾਚੀਨ ਗਊਸ਼ਾਲਾ ਦੇ ਵਿੱਚ, ਜਿੱਥੇ ਪੰਛੀਆਂ ਦੇ ਲਈ ਰਹਿਣ ਬਸੇਰਾ ਬਣਾਇਆ ਗਿਆ ਹੈ। ਇਹ ਰਹਿਣ ਬਸੇਰਾ ਕਦੋਂ ਤੋਂ ਬਣਾਇਆ ਗਿਆ ਤੇ ਇਸ ਦਾ ਮਕਸਦ ਕੀ ਹੈ? ਤੇ ਪੰਛੀਆਂ ਦੇ ਲਈ ਇੱਥੇ ਦੇਖ ਰਹੇ ਹੋ ਤੁਸੀਂ ਕਿ ਦਾਣਾ ਵੀ ਪਾਇਆ ਜਾ ਰਿਹਾ ਹੈ ਤੇ ਦਾਣਾ ਪਿਆ ਹੋਇਆ ਹੈ। ਲੋਕ ਵੀ ਇੱਥੇ ਆਉਂਦੇ ਨੇ, ਦਾਨੀ ਸੱਜਣ ਆਉਂਦੇ ਨੇ, ਉਹਨਾਂ ਵੱਲੋਂ ਦਾਣਾ ਪਾਇਆ ਜਾਂਦਾ ਤੇ ਨਾਲ ਹੀ ਇਸ ਗਊਸ਼ਾਲਾ ਦੇ ਵਿੱਚ ਜਿਹੜੇ ਪੰਛੀ ਬਿਮਾਰ ਹੁੰਦੇ ਨੇ ਜਾਂ ਡੋਰ ਵੀ ਫਸ ਜਾਂਦੀ ਹੈ, ਉਹਦੇ ਲਈ ਵੀ ਉਹਨਾਂ ਦਾ ਉਪਚਾਰ ਕਰਨ ਦੇ ਲਈ ਜਿਹੜਾ ਹੈ ICU ਵੀ ਬਣਾਇਆ ਗਿਆ। ਤੇ ਗੱਲਬਾਤ ਕਰਦੇ ਹਾਂ, ਇੱਥੇ ਲੋਕ ਵੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਜੈ ਕਿਸ਼ਨ ਸਰਦਾਨਾ ਜੀ। ਮੈਂ ਇੱਥੇ ਦਾ ਪ੍ਰਾਚੀਨ ਗਊਸ਼ਾਲਾ ਦਾ ਕੈਸ਼ੀਅਰ ਹਾਂ ਜੀ।
ਸਰ, ਇਹ ਪੰਛੀਆਂ ਦੇ ਲਈ ਜਿਹੜਾ ਰਹਿਣ ਬਸੇਰਾ ਬਣਾਇਆ ਗਿਆ ਹੈ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਇਹ ਰਹਿਣ ਬਸੇਰਾ ਕਿੰਨੇ ਸਾਲਾਂ ਤੋਂ, ਮਤਲਬ ਕਿੰਨੇ ਸਾਲ ਪਹਿਲਾਂ ਬਣਾਇਆ ਗਿਆ?
ਇਹ ਪਿਛਲੇ 10-12 ਸਾਲ ਤੋਂ ਰਹਿਣ ਬਸੇਰਾ ਲਗਾਤਾਰ ਚੱਲ ਰਿਹਾ। ਇੱਥੇ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਰੋਜ਼ ਲੋਕ ਦਾਨੀ ਸੱਜਣ ਆਉਂਦੇ ਨੇ ਤੇ ਦਾਣਾ ਲੋਕ ਪਾਉਂਦੇ ਨੇ ਤੇ ਆਪਣਾ ਜੀਵਨ ਜਿਹੜਾ ਸਫਲ ਬਣਾਉਂਦੇ ਨੇ। ਔਰ ਕਿਹਾ ਜਾਂਦਾ ਹੈ ਕਿ ਜਿਹੜੇ ਬੰਦੇ ਉਰੇ ਦਾਣਾ ਪਾਉਂਦੇ ਨੇ, ਉਹਨਾਂ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਾਪਸੀ ਮਿਲਦੀ ਹੈ।
ਤੇ ਸਰ, ਇੱਥੇ ਅਸੀਂ ਦੇਖ ਰਹੇ ਹਾਂ, ਇੱਕ ਅਸੀਂ ਪੰਛੀ ਦੇਖਿਆ ਜਿਹਦੇ ਵਿੱਚ ਪੈਰਾਂ ਦੇ ਵਿੱਚ ਡੋਰ ਫਸ ਗਈ ਤੇ ਸਰਕਾਰ ਵੱਲੋਂ ਜਿਹੜੀ ਹੈ ਪਲਾਸਟਿਕ ਦੀ ਡੋਰ ਬੈਨ ਵੀ ਕੀਤੀ ਗਈ ਹੈ, ਪਰ ਫਿਰ ਵੀ ਪਤੰਗਬਾਜ਼ੀ ਦੇ ਜਿਹੜੇ ਸ਼ੌਕੀਨ ਨੇ ਉਹ ਵੀ ਡੋਰ ਨਾਲ ਪਤੰਗ ਉਡਾਉਂਦੇ ਨੇ। ਪਰ ਸਭ ਤੋਂ ਵੱਡਾ ਸਵਾਲ ਹੈ, ਜਿਹੜੇ ਲੋਕ ਡੋਰ ਬਣਾਉਂਦੇ ਨੇ ਤੇ ਵੇਚਦੇ ਨੇ, ਉਹਨਾਂ ਤੇ ਵੀ ਲਗਾਮ ਨਹੀਂ ਕੱਸੀ ਜਾ ਰਹੀ ਤੇ ਪੰਛੀਆਂ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ।
ਬਿਲਕੁਲ, ਇਹ ਸਰਕਾਰਾਂ ਦੇ ਕੰਮ ਆ ਜੀ। ਸਰਕਾਰ, ਇਹਨਾਂ ਨੂੰ ਚਾਹੀਦਾ ਸਰਕਾਰਾਂ ਨੂੰ ਡੋਰਾਂ ਤੇ ਪਾਬੰਦੀ ਲਾਵੇ ਤੇ ਪੰਛੀਆਂ ਦਾ ਵੀ ਇਹ 'ਚ ਭਲਾ ਹੋਏਗਾ।
ਤੇ ਇੱਕ ਅਸੀਂ ਦੇਖਿਆ ਕਿ ਇੱਥੇ ਉਪਚਾਰ ਵੀ ਕੀਤਾ ਜਾ ਰਿਹਾ ਸੀ ਗਊਸ਼ਾਲਾ ਦੇ ਵੱਲੋਂ, ਇੱਕ ਜਿਹੜਾ ਹੈ ਉਪਚਾਰ ਦੇ ਲਈ ਦਵਾਈਆਂ ਵੀ ਰੱਖੀਆਂ ਗਈਆਂ, ਸਭ ਕੁਝ ਰੱਖਿਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਦਾਨੀ ਸੱਜਣਾ ਵੱਲੋਂ, ਗਊਸ਼ਾਲਾ ਵੱਲੋਂ ਬਿਲਕੁਲ ਕੋਈ ਮਤਲਬ ਹਰੇਕ ਤਰ੍ਹਾਂ ਦੀ ਦਵਾਈ ਰੱਖੀ ਜਾਂਦੀ ਹੈ, ਜਿਹੜਾ ਕਿ ਕਬੂਤਰਾਂ ਦੇ ਹਰ ਤਰ੍ਹਾਂ ਦੇ ਕੰਮ ਆਉਂਦੀ, ਚਾਹੇ ਉਹਦਾ ਆਪਰੇਸ਼ਨ ਹੋਵੇ ਤੇ ਚਾਹੇ ਉਹਦੇ ਪੈਰ 'ਚ ਡੋਰ ਫਸ ਜਾਵੇ, ਚਾਹੇ ਉਹਨੂੰ ਗਰਦਨ ਉਹਦੀ ਵਿੰਗੀ ਹੋਈ ਹੋਵੇ, ਲਗਾਤਾਰ ਉਹਦਾ ਉਪਚਾਰ ਸਾਡੇ ਗਊਸ਼ਾਲਾ ਦੇ ਜਿਹੜੇ ਆ ਇੰਪਲਾਈਜ਼ ਉਹ ਕਰਦੇ ਆ ਤੇ ਦਾਨੀ ਸੱਜਣ ਆ ਕੇ ਕਰਦੇ ਆ, ਜਿਹਦਾ ਕਿ 100% ਇਹਨਾਂ ਨੂੰ ਆਰਾਮ ਆਉਂਦਾ ਵਾ। ਜੋ ਡਾਕਟਰ ਦੱਸਦੇ ਆ, ਡਾਕਟਰ ਦੇ ਮੁਤਾਬਕ ਹੀ ਇਹਨਾਂ ਨੂੰ ਦਵਾਈ ਦਿੰਦੇ ਆ।
ਤੇ ਇਹ ਦਾਣਾ ਜਿਹੜਾ ਪਾਇਆ ਜਾ ਰਿਹਾ, ਦਾਨੀ ਸੱਜਣ ਤਾਂ ਪਾਉਂਦੇ ਨੇ ਤੇ ਨਾਲ ਦੀ ਨਾਲ ਗਊਸ਼ਾਲਾ ਵੀ ਇੱਥੇ ਪਾਉਂਦੀ ਹੈ ਦਾਣਾ ਇਹਨਾਂ ਨੂੰ?
ਤੇ ਜਦੋਂ ਲੋੜ ਪੈਂਦੀ ਆ, ਖਾਸ ਕਰ ਬਰਸਾਤ ਦੇ ਮੌਸਮ ਦੇ ਵਿੱਚ, ਜਦੋਂ ਕਦੀ ਦਾਨੀ ਸੱਜਣ ਘੱਟ ਆਉਂਦੇ ਆ ਤੇ ਉਸ ਵੇਲੇ ਦਾਣਾ ਘੱਟ ਹੋਵੇ ਤੇ ਬਿਲਕੁਲ ਗਊਸ਼ਾਲਾ ਆਪਣੇ ਵੱਲੋਂ ਪਾਏਗੀ, ਕੋਈ ਦਿੱਕਤ ਨਹੀਂ ਹੈ। ਸਾਡੇ ਕੋਲ ਦਾਨੀਆਂ ਦਾ ਦਿੱਤਾ ਹੋਇਆ ਸਭ ਕੁਝ ਹੈਗਾ।
ਤਾਂ ਸਾਡੇ ਨਾਲ ਲੋਕ ਹੋਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨੋਜ ਭੰਡਾਰੀ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਸਵਰਨਕਾਰ ਸੰਘ ਤੋਂ ਹਾਂ ਔਰ ਅਸੀਂ ਇੱਥੇ ਰੂਟੀਨ ਨਾਲ ਰੋਜ਼ 1.5 ਤੋਂ 2 ਘੰਟੇ ਇੱਥੇ ਆਈਦਾ ਔਰ ਆਪਣਾ ਟਾਈਮ ਦੇਈਦਾ, ਸੇਵਾ ਕਰੀਦੀ ਕਬੂਤਰਾਂ ਦੀ। ਔਰ ਇੱਥੇ ਕਈ ਵਾਰ ਸਾਨੂੰ ਦੇਖਣ ਨੂੰ ਮਿਲਦਾ ਕਿ ਜਿੱਦਾਂ ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਇਹਦੇ ਵਿੱਚ ਡੋਰਾ ਕਬੂਤਰਾਂ ਦੇ ਪੈਰਾਂ 'ਚ ਕਈ ਵਾਰ ਡੋਰਾ ਫਸ ਜਾਂਦੀ ਹੈ, ਜ਼ਖਮੀ ਹੋ ਜਾਂਦੇ ਆ। ਅਸੀਂ ਉਹਨਾਂ ਨੂੰ ਪਕੜ ਕੇ ਡੋਰਾ ਕੱਢ ਕੇ ਉਹਦਾ ਉਪਚਾਰ ਕਰੀਦਾ। ਇੱਥੇ ਅਸੀਂ ਉਹਨਾਂ ਵਾਸਤੇ ਅਲੱਗ-ਅਲੱਗ ਜੰਗਲੇ ਬਣਾਏ ਹੋਏ ਆ, ਉਹਨਾਂ ਨੂੰ ਪੂਰਾ ਡਾਇਗਨੋਸ ਕਰੀਦਾ, ਦਵਾਈਆਂ ਦੇਈਦੀਆਂ। ਜਿਹੜਾ ਕੋਈ ਬਿਮਾਰ ਹੋਵੇ ਉਹਨੂੰ ਉਸ ਹਿਸਾਬ ਨਾਲ ਸਾਡੇ ਇੱਥੇ ਲੜਕੇ ਹੈਗੇ ਆ, ਬਹੁਤ ਸੇਵਾ ਕਰਦੇ ਆ। ਇੱਥੇ ਦਾਨੀ ਸੱਜਣ ਆਉਂਦੇ ਆ, ਦਵਾਈਆਂ ਜੋ ਚਾਹੀਦੀਆਂ ਹੁੰਦੀਆਂ ਉਹ ਸਾਨੂੰ ਦਵਾਈਆਂ ਪ੍ਰੋਵਾਈਡ ਕਰਾਉਂਦੇ ਆ। ਅਸੀਂ ਇੱਥੇ ਪੂਰੀ ਸੇਵਾ ਕਰੀਦੀ ਹੈ, ਪੂਰਾ ਧਿਆਨ ਰੱਖੀਦਾ।
ਤੇ ਹੋਰ ਵੀ ਜਿਹੜੇ ਲੋਕ, ਮਤਲਬ ਲੁਧਿਆਣੇ ਦੇ ਵਿੱਚ ਲੋਕ ਨੇ, ਉਹ ਜੇ ਕਿਤੇ ਪੰਛੀਆਂ ਨੂੰ ਕੋਈ ਬਿਮਾਰੀ ਹੁੰਦੀ ਹੈ ਜਾਂ ਕੁਝ ਹੁੰਦਾ, ਉਹ ਇਲਾਜ ਨਹੀਂ ਕਰ ਸਕਦੇ, ਕੀ ਉਹ ਵੀ ਇੱਥੇ ਆਉਂਦੇ ਨੇ ਇਲਾਜ?
ਹਾਂ ਬਿਲਕੁਲ, ਸਾਨੂੰ ਉਹ ਕਬੂਤਰ ਦਿਖ ਜਾਂਦੇ ਆ, ਅਸੀਂ ਉਹਨਾਂ ਦਾ ਇਲਾਜ ਕਰਾਉਂਦੇ ਆ। ਸਾਡੇ ਕੋਲ ਅਲੱਗ-ਅਲੱਗ ਵਾਰਡ ਬਣੇ ਹੋਏ ਆ, ਇੱਕ ICCU ward ਆ, ICU ward ਆ, ਰਿਕਵਰੀ ਰੂਮ ਹੈ। ਰਿਕਵਰੀ ਰੂਮ ਤੋਂ ਬਾਅਦ ਫਿਰ ਅਸੀਂ ਕਬੂਤਰਾਂ ਨੂੰ ਇਸ ਰਹਿਣ ਬਸੇਰੇ ਵਿੱਚ ਛੱਡ ਦਿੰਦੇ ਆ ਜਦੋਂ ਉਹ ਠੀਕ ਹੋ ਜਾਂਦੇ ਆ।
ਤੇ ਹੋਰ ਕਿਹੜੇ ਕਿਹੜੇ ਜਿਹੜੇ ਨੇ ਰੋਗਾਂ ਦੇ ਪੰਛੀ ਜਿਹੜੇ ਨੇ ਉਹਨਾਂ ਦਾ ਇਲਾਜ ਕਰ ਚੁੱਕੇ ਹੋ?
ਮੇਨ ਸਭ ਤੋਂ ਜ਼ਿਆਦਾ ਇਸ ਟਾਈਮ ਲੋਹੜੀ ਦਾ ਸੀਜ਼ਨ ਆਉਣ ਕਰਕੇ ਡੋਰਾਂ ਦੇ ਪੈਰਾਂ ਦੇ ਵਿੱਚ ਡੋਰਾਂ ਉਹਨਾਂ ਦੇ ਫਸ ਜਾਂਦੀਆਂ, ਗਲਿਆਂ ਦੇ ਵਿੱਚ ਡੋਰਾਂ ਉਹਨਾਂ ਦੇ ਫਸ ਜਾਂਦੀਆਂ, ਉਹ ਉਹਨਾਂ ਦਾ ਪ੍ਰੋਪਰ ਇਸ ਟਾਈਮ ਵੱਧ ਤੋਂ ਵੱਧ ਇਹੀ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਵਾ।
ਕੀ ਕੋਈ ਪੰਛੀ ਇੱਦਾਂ ਵੀ ਹੋਇਆ ਕਿ ਡੋਰ ਫਸਣ ਦੇ ਨਾਲ ਉਸ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਗਈ ਹੈ?
ਹਾਂ, ਕਿਸ ਵੇਲੇ ਕੋਈ ਜ਼ਿਆਦਾ ਪੰਛੀ ਹੋ ਗਿਆ, ਨਹੀਂ ਉਹਦਾ ਇਲਾਜ ਹੋ ਸਕਿਆ, ਮਤਲਬ ਨਹੀਂ ਉਹ ਪੂਰੇ ਚੰਗੀ ਤਰ੍ਹਾਂ, ਮਤਲਬ ਜ਼ਿਆਦਾ ਉਹਨੂੰ ਕੱਟਿਆ ਗਿਆ ਤੇ ਉਹ ਕੱਟਣ ਕਰਕੇ ਉਹਦੀ ਕੋਈ ਡੈਥ ਹੋ ਵੀ ਗਈ ਹੈ। ਬਾਕੀ ਗਊਸ਼ਾਲਾ ਵੱਲੋਂ ਪੂਰਾ ਉਹਦਾ ਧਿਆਨ ਰੱਖਿਆ ਜਾਂਦਾ ਵਾ ਕਿ ਕਿਸੇ ਤਰੀਕੇ ਦੀ ਜਾਨ ਜ਼ਰੂਰ ਬਚੇ, ਚਾਹੇ ਜੋ ਵੀ ਦਵਾਈ ਲੱਗੇ, ਬਿਲਕੁਲ ਦਵਾਈ ਲੱਗਦੀ ਹੈ ਗਊਸ਼ਾਲਾ ਵੱਲੋਂ, ਕੋਈ ਦਿੱਕਤ ਨਹੀਂ ਹੈ।
ਤੇ ਦਵਾਈਆਂ ਜਿਹੜੀਆਂ ਨੇ ਉਹਨਾਂ ਦਾ ਕਿੰਨਾ ਕੁ ਖਰਚਾ ਆ ਜਾਂਦਾ ਇਹਦੇ ਉੱਤੇ?
ਇਹ 'ਚ ਕੋਈ ਦਿੱਕਤ ਨਹੀਂ ਹੈ, ਜੋ ਵੀ ਦਵਾਈ ਹੁੰਦੀ ਲੋੜ ਹੁੰਦੀ ਹੈ, ਜੋ ਡਾਕਟਰ ਸਾਹਿਬ ਲਿਖਦੇ ਆ ਉਹ ਦਵਾਈ ਪੂਰੀ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ। ਦਾਨੀਆਂ ਸੱਜਣ ਵੀ ਆ ਕੇ ਦੇ ਜਾਂਦੇ ਆ, ਗਊਸ਼ਾਲਾ ਵੀ ਦਿੰਦੀ ਆ ਕੇ ਦਵਾਈ ਮੰਗਾ ਕੇ ਦਿੰਦੀ ਹੈ ਗਊਸ਼ਾਲਾ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਸ਼ੋਕ ਤਲਵਾੜਾ ਜੀ।
ਸਰ, ਇੱਥੇ ਅੱਜ ਗਊਸ਼ਾਲਾ ਦੇ ਵਿੱਚ ਆਏ ਹੋ, ਸੇਵਾ ਕਰਨ ਆਉਂਦੇ ਹੋ ਤੁਸੀਂ?
ਜੀ, ਹਾਂਜੀ, ਸੇਵਾ ਕਰਨ ਆਉਂਦੇ ਹਾਂ ਜੀ। ਉਹ ਡੇਲੀ ਰੂਟੀਨ ਦੇ ਨਾਲ ਇੱਕ ਇਹ ਸਾਡਾ ਇਹ ਸੰਸਥਾ ਜਿਹੜੀ ਬਣੀ ਹੋਈ ਹੈ, ਉਹਦੀ ਸੇਵਾ ਵਾਸਤੇ ਅਸੀਂ ਗਊ ਸੇਵਾ ਵਾਸਤੇ ਇੱਥੇ ਜ਼ਰੂਰ ਆਉਂਦੇ ਹਾਂ, ਰੋਜ਼ ਹਾਜ਼ਰੀ ਲਗਵਾਉਂਦੇ ਹਾਂ ਤਾਂ ਕਿ ਗਊ ਮਾਤਾ ਸਭ 'ਤੇ ਕਿਰਪਾ ਬਣਾਏ ਰੱਖੇ। ਔਰ ਕਬੂਤਰਾਂ ਦੀ ਸੇਵਾ ਵੀ ਇਹ ਕਰਦੇ ਆ ਉਹ ਸਾਰੇ। ਅਸੀਂ ਮਿਲ ਜੁਲ ਕੇ ਇਹ ਸਾਰਾ ਜਿਹੜਾ ਹੈ ਦਾਨੀ ਸੱਜਣ ਆਉਂਦੇ ਆ, ਉਹਨਾਂ ਦਾ ਸਹਿਯੋਗ ਦਿੰਦੇ ਹਾਂ।
ਸਰ, ਕਿੰਨਾ ਕੁ ਦਾਣਾ ਜਿਹੜਾ ਹੈਗਾ ਰੋਜ਼ ਦੀ ਲਾਗਤ ਹੁੰਦੀ ਹੈ ਤੇ ਕਿੰਨੇ ਕੁ ਦਾ ਖਰਚਾ ਆ ਜਾਂਦਾ ਦਾਣਾ ਪਾਉਣ ਦੇ ਵਿੱਚ?
ਇਹ ਦਾਨੀ ਸੱਜਣਾ ਵੱਲੋਂ 20 ਤੋਂ 30 ਹਜ਼ਾਰ ਰੁਪਏ ਦਾ ਡੇਲੀ ਦਾ ਉਰੇ ਦਾਣਾ ਕਬੂਤਰਾਂ ਨੂੰ ਪੈਂਦਾ ਵਾ, ਜਿਹਦੀ ਕਿ ਕੋਈ ਕਮੀ ਨਹੀਂ ਆਉਂਦੀ।
ਕਿੰਨੀ ਗਿਣਤੀ ਦੇ ਵਿੱਚ ਜਿਹੜੇ ਰੋਜ਼ ਕਬੂਤਰ ਨੇ?
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਬੂਤਰ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਬੂਤਰ ਜਿਹੜੇ ਉਰੇ ਹੈਗੇ ਆ। ਤੇ ਜਿਹੜੇ ਸਾਹਮਣੇ ਤੁਸੀਂ ਖੁੱਡੇ ਦੇਖ ਰਹੇ ਹੋ, ਇਹ ਖੁੱਡੇ ਸਾਹਮਣੇ ਜਿਹੜੇ ਦੇਖ ਰਹੇ ਹੋ, ਇਹ ਸਰਦੀ ਮੌਸਮ, ਗਰਮੀ ਦੇ ਮੌਸਮ ਦੇ ਵਿੱਚ ਕਬੂਤਰ ਇਹਦੇ ਵਿੱਚ ਆ ਕੇ ਰਹਿ ਜਾਂਦੇ ਆ ਤੇ ਬਾਕੀ ਦੇ ਸ਼ਾਮ ਨੂੰ ਉੱਡ ਕੇ।
ਜਿਹੜੇ ਜਿਹੜੇ ਪਿੰਜਰੇ ਬਣਾਏ ਗਏ ਨੇ?
ਹਾਂਜੀ, ਇਹ ਖੁੱਡੇ ਕਹਿੰਦੇ ਜੀ ਇਹਨਾਂ ਨੂੰ। ਇਹ ਜਿਹੜੇ ਪਿੰਜਰੇ ਆ, ਇਹ ਖੁੱਡੇ ਜਿਹੜੇ ਹੈਗੇ, ਰਾਤ ਨੂੰ ਇਹਨਾਂ ਦੇ ਵਿੱਚ ਕਬੂਤਰ ਆ ਕੇ ਰੁਕ ਜਾਂਦੇ ਆ, ਮੀਂਹ ਕਣੀ ਦੇ ਵਿੱਚ ਰੁਕ ਜਾਂਦੇ ਆ, ਗਰਮੀ ਆ, ਸਰਦੀ ਆ। ਫੇਰ ਵੀ ਉਸ ਤੋਂ ਬਾਅਦ ਕਬੂਤਰ ਬਹੁਤ ਜ਼ਿਆਦਾ ਹੁੰਦੇ ਆ, ਬਾਕੀ ਉਹ ਆਪਣੇ ਘਰਾਂ ਦੇ ਵਿੱਚ ਉੱਡ ਕੇ ਚੱਲ ਜਾਂਦੇ ਆ, ਸਵੇਰੇ ਫੇਰ ਉੱਡ ਕੇ ਵਾਪਸ ਆ ਜਾਂਦੇ ਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਭੀਮ ਰਾਜ ਬੈਂਸ ਹੈ ਜੀ। ਮੈਂ
ਅੱਜ ਇੱਥੇ ਗਊਸ਼ਾਲਾ ਦੇ ਵਿੱਚ ਆਏ ਹੋ
ਜੀ, ਤੇ ਇੱਥੇ ਉਪਰਾਲਾ ਪੱਖੀਆਂ ਦਾ ਬਹੁਤ ਵਧੀਆ ਕੀਤਾ ਹੈ। ਕਈ ਵਾਰ ਤਾਂ ਜੀ ਮੈਂ ਆਪਣੇ ਹੱਥੀਂ, ਮਤਲਬ ਆਪ ਆਮ ਵੀ ਲੋਕ ਕਰਦੇ ਆ ਇਹ। ਪੰਛੀ ਰਸਤੇ ਦੇਖਿਆ ਮੈਂ, ਕੋਈ ਫੱਟੜ ਹੋਇਆ, ਕੋਈ ਜ਼ਖਮੀ ਡੋਰ ਨਾਲ ਹੋ ਗਿਆ, ਕੋਈ ਹੋਰ, 2-4 ਵਜੇ ਤੋਂ ਮੈਂ ਵੀ ਚੱਕ ਕੇ ਲਿਆਇਆ ਜੀ ਇੱਥੇ। ਇੱਥੇ ਬੜੀ ਕੇਅਰ ਕਰਦੇ ਆ, ਡਾਕਟਰ ਰੱਖੇ ਹੋਏ ਸੀ ਪਿੱਛੇ ਸਪੈਸ਼ਲ। ਕੋਈ ਬਿਮਾਰ ਹੋ ਗਿਆ, ਕਿਸੇ ਦਾ ਗਲਾ ਕੱਟਿਆ ਗਿਆ, ਕੋਈ ਪੈਰ ਕੱਟਿਆ ਗਿਆ, ਡੋਰਾਂ ਕਰਕੇ ਜ਼ਿਆਦਾ ਇੱਥੇ ਪ੍ਰੋਬਲਮ ਆ ਰਹੀ ਹੈ ਤੇ ਇੱਥੇ ਪ੍ਰੋਪਰ ਕੇਅਰ ਕੀਤੀ ਜਾ ਰਹੀ ਹੈ ਪੰਛੀਆਂ ਦੀ ਜੀ। ਹਾਂਜੀ, ਸਾਡੀ ਸਾਰੀ ਸੰਸਥਾ ਜਿਹੜੀ ਹੈ ਨਾ, ਉਹਦਾ ਬਹੁਤ ਧਿਆਨ ਇਸ ਖਾਸ ਕਰ ਇੱਧਰਲੇ ਪਾਸੇ ਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਡਾਕਟਰ, ਦਵਾਈਆਂ, ਹੋਰ ਜੇ ਜੋ ਵੀ ਚਾਹੀਦੀ ਚੀਜ਼ ਉਹ ਪ੍ਰੋਵਾਈਡ ਕੀਤੀ ਜਾਂਦੀ ਪੰਛੀਆਂ ਵਾਸਤੇ ਜੀ।
ਤੇ ਜਿਹੜੇ ਸਰ ਪੰਛੀ ਬਿਮਾਰ ਹੋ ਜਾਂਦੇ ਨੇ ਜਾਂ ਕਿਤੇ ਸੱਟ ਲੱਗ ਜਾਂਦੀ ਹੈ ਕਿਸੇ ਵੀ ਕਾਰਨ ਦੇ ਨਾਲ, ਲੋਕ ਗਊਸ਼ਾਲਾ ਦੇ ਵਿੱਚ ਲੈ ਕੇ ਆਉਂਦੇ ਨੇ ਉਹਨਾਂ ਬਿਮਾਰ ਪੰਛੀਆਂ ਨੂੰ?
ਸਰ, ਉਹਨਾਂ ਦਾ ਸਪੈਸ਼ਲ ਪਿੱਛੇ ਹਸਪੀਟਲ ਖੋਲ੍ਹਿਆ ਜੀ, ਉਹ ਡਾਕਟਰ ਰੱਖੇ ਹੋਏ ਜੀ, ਦਵਾਈਆਂ ਸਾਡੇ ਕੋਲ ਪਈਆਂ ਜੀ। ਜਿਸ ਤਰ੍ਹਾਂ ਦੀ ਦਵਾਈ ਉਹਨੂੰ ਚਾਹੀਦੀ ਹੈ, ਬਿਮਾਰ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਕਈਆਂ ਕਿਸੇ ਧੌਣ ਵਿੰਗੀ ਹੋ ਜਾਂਦੀ ਹੈ, ਜਿੱਦਾਂ ਕਿ ਲਕਵਾ ਟਾਈਪ ਹੈ ਜੀ, ਉਹਦੇ ਬਾਅਦ ਦਵਾਈ ਦਿੱਤੀ ਵਗੈਰਾ ਨੂੰ ਦਵਾਈ ਦਿੰਦੇ, ਉਹਦੇ ਦਾ ਕੈਪਸੂਲ ਜੋ ਵੀ ਹੈ। ਬਹੁਤ ਬੜੇ ਬਹੁਤ ਅਸੀਂ ਹੁਣ ਪੰਛੀ ਤੇ ਉੱਥੋਂ ਆਪਣੇ ਪਿੰਜਰੇ ਬਾਹਰ ਛੱਡ ਦਈਦੇ ਆ, ਦਾਣਾ ਦੂਣਾ ਪਾ ਕੇ। ਜੋ ਜਿਹੜੇ ਕਈ ਉੱਡ ਜਾਂਦੇ ਆ, ਜਿਹੜੇ ਨਹੀਂ ਉੱਡਦੇ ਉਹ ਆਪ ਹੀ ਚਲੇ ਜਾਂਦੇ ਕੋਈ ਪਿੰਜਰੇ 'ਚ ਮੁੜ ਕੇ ਜੀ। ਪ੍ਰੋਪਰ ਕੇਅਰ ਕੀਤੀ ਜਾਂਦੀ ਜਿੱਦਾਂ ਨਾ ਪੇਸ਼ੈਂਟ ਦੀ ਆਮ ਹਸਪੀਟਲ 'ਚ ਕੇਅਰ ਕੀਤੀ ਜਾਂਦੀ, ਉੱਦਾਂ ਕੇਅਰ ਹੋ ਰਹੀ ਹੈ ਜੀ। ਤੁਸੀਂ ਦੇਖ ਵੀ ਸਕਦੇ ਜੀ। ਹਾਂਜੀ।
ਤਾਂ ਇਸ ਦੇ ਇਲਾਜ ਦੇ ਲਈ ਗਊਸ਼ਾਲਾ ਵੱਲੋਂ ਜਿਹੜਾ ਹੈ ਕੋਈ ਡਾਕਟਰ ਵਗੈਰਾ ਵੀ ਰੱਖੇ ਗਏ ਨੇ?
ਰੱਖੇ ਆ ਜੀ ਬੰਦੇ, ਡਾਕਟਰ ਰੱਖੇ ਆ ਜੀ। ਦਵਾਈਆਂ ਵੀ ਲਿਆਂਦੀਆਂ ਜਾਂਦੀਆਂ, ਦਾਨੀ ਵੀ ਦਵਾਈਆਂ ਦੇ ਜਾਂਦੇ ਆ, ਦਾਣਾ ਵੀ ਬਹੁਤ ਲੋਕ ਦੇ ਕੇ ਜਾਂਦੇ ਆ, ਲੇਕਿਨ ਗਊਸ਼ਾਲਾ ਪ੍ਰੋਵਾਈਡ ਕਰਦੀ ਹੈ ਜੀ ਇਹ।
ਜਿਨ੍ਹਾਂ ਦੇ ਪੈਰਾਂ 'ਚ ਡੋਰਾਂ ਫਸੀਆਂ ਹੁੰਦੀਆਂ ਜਾਂ ਧਾਗੇ ਫਸੇ ਹੁੰਦੇ ਆ, ਅਸੀਂ ਉਹਨਾਂ ਨੂੰ ਪਕੜ ਕੇ ਡੋਰੀ ਜਾਂ ਧਾਗਾ ਜੋ ਵੀ ਉਹਦੇ 'ਚ ਹੁੰਦਾ ਔਰ ਉਹ ਨਿਕਾਲ ਕੇ ਉਹਨਾਂ ਨੂੰ ਜੋ ਜੇ ਉਹਨਾਂ ਦਾ ਕੋਈ ਜ਼ਖਮ ਹੋਵੇ, ਉਹਨਾਂ ਦੀ ਮੈਡੀਸਨ ਲਗਾ ਦਈਦੀ ਹੈ, ਉਹਨੂੰ ਫਿਰ ਨਾਲ ਦੇ ਅਸੀਂ ਰਿਲੀਜ਼ ਕਰ ਦਈਦਾ, ਨਾਲ ਦੇ ਉਡਾ ਦਈਦਾ। ਇਹ ਇੱਥੋਂ ਰੋਜ਼ ਅਸੀਂ 20 ਤੋਂ 50 ਅਸੀਂ ਕਬੂਤਰ ਡੇਲੀ ਦੇਖਦੇ ਹਾਂ ਜੀ। ਹੁਣ ਲੋਹੜੀ ਦਾ ਤਿਉਹਾਰ ਆ ਰਿਹਾ, ਇਹ ਜੋ ਜੋ ਪਤੰਗਬਾਜ਼ੀ ਹੋਣੀ ਹੈ, ਡੋਰਾਂ ਦਾ ਸੀਜ਼ਨ ਆਉਣਾ, ਇੱਥੇ ਪੰਛੀ ਜ਼ਿਆਦਾ ਘਾਇਲ ਹੋ ਜਾਂਦੇ ਆ।
ਸਰ, ਇਹ ਬਹੁਤ ਅੱਛਾ ਕੰਮ ਕਰ ਰਹੇ ਨੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਹ ਚਾਈਨਾ ਦੀ ਡੋਰ ਬੰਦ ਕੀਤਾ ਜਾਵੇ, ਜਿਨ੍ਹਾਂ ਨੂੰ ਪੰਛੀਆਂ, ਕਬੂਤਰਾਂ ਦਾ, ਜਾਨਵਰਾਂ ਤੇ ਇਨਸਾਨਾਂ ਨੂੰ ਵੀ ਨੁਕਸਾਨ ਹੈ। ਇਹਨਾਂ ਵਾਸਤੇ ਸਖਤ ਕਦਮ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਪਰ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਇਹ ਪਲਾਸਟਿਕ ਦੀ ਜਿਹੜੀ ਡੋਰ ਹੈ ਬੈਨ ਵੀ ਕੀਤੀ ਗਈ ਹੈ, ਪਰ ਫਿਰ ਵੀ ਜਿਹੜੀ ਹੈ ਇਹ ਡੋਰ ਵਿਕੀ ਜਾ ਰਹੀ ਹੈ।
ਪਰ ਇਹ ਧੜੱਲੇ ਨਾਲ ਸਰ ਹਰ ਜਗ੍ਹਾ, ਹਰ ਜਗ੍ਹਾ ਉਪਲਬਧ ਹੈ।
ਜਿਹੜਾ ਗਊਸ਼ਾਲਾ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਪੰਛੀਆਂ ਦਾ, ਬਹੁਤ ਵਧੀਆ ਕੀਤਾ ਗਿਆ। ਇਹਦੇ ਨਾਲ ਕੀ ਹੈ ਕਿ ਹਰ ਆਦਮੀ ਨੂੰ ਇੱਕ ਸੇਵਾ ਦਾ ਮੌਕਾ ਮਿਲਦਾ ਜੀ, ਸੇਵਾ ਭਾਵ ਜਾਗਦਾ ਬੰਦੇ ਦੇ ਅੰਦਰ ਅਤੇ ਮਨ ਨੂੰ ਜਿਹੜਾ ਬਹੁਤ ਅੱਛਾ ਲੱਗਦਾ ਜੀ ਇਹ।
ਕਿੰਨੇ ਟਾਈਮ ਤੋਂ ਗਊਸ਼ਾਲਾ ਦੇ ਵਿੱਚ ਤੁਸੀਂ ਇਹ ਸੇਵਾ ਕਰਨ ਦੇ ਲਈ ਆ ਰਹੇ ਹੋ?
ਮੈਂ 4 ਸਾਲਾਂ ਤੋਂ ਆ ਰਿਹਾ ਜੀ ਇਹ, ਅਤੇ ਇਸ ਕਰਕੇ ਡੇਲੀ ਰੂਟੀਨ ਹੈ ਜੀ। ਕੰਮ 'ਤੇ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਮਤਲਬ ਸਾਰਾ ਦਾਣਾ ਪਾਣੀ ਉੱਥੇ ਦੇ ਕੇ ਜਾਈਦਾ ਅਤੇ ਨਾਲੇ ਗਊ ਮਾਤਾ ਦੇ ਵੀ ਅਸੀਂ ਰੋਟੀ ਵਗੈਰਾ ਅਸੀਂ ਉਹ ਦੇ ਕੇ ਆਉਂਦੇ ਹੈਗੇ ਹਾਂ।
ਤਾਂ ਇੱਥੇ ਅਸੀਂ ਦੇਖ ਰਹੇ ਹਾਂ ਕਿ ਪੰਛੀਆਂ ਦਾ ਜਿਹੜਾ ਇਲਾਜ ਕਰਨ ਦੇ ਲਈ ICU ward, ICCU ward, recovery room ਬਣਾਏ ਗਏ ਨੇ ਤੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। क्या नाम है जी आपका?
सर, रमेश कुमार नाम है।
रमेश जी, ये जो आप दवाइयाँ हैं, ये इलाज कर रहे हो पक्षियों का, ये कब से इलाज कर रहे हो?
ये जी मैं 2016 से हूँ। हाँ जी।
जी, तो कौन कौन सी दवाइयाँ हैं जो पक्षियों को इलाज के लिए दी जाती हैं और क्या क्या बीमारियाँ पक्षियों को लगी हुई हैं?
सर, इनको पहले तो दवाइयाँ, जो सारी दवाइयाँ इंसानों की दवाइयाँ डोज कम करके दिया जाता है। ज़्यादातर नोरोविन फोर्ट है, जीफी 50 mg है, टेट्रासाइक्लिन है, नोरोकाइंड OD है। ये जैसे लकवा वाली बीमारियाँ हो गई, पेट इन्फेक्शन हो गया तो उसमें लुप्रामाइंड हो गया, उसके बाद स्पोरलेक DS है। जैसी जैसी बीमारियाँ हैं वैसी वैसी दवाइयाँ चलती हैं।
तो ये जो पक्षी हम देख रहे हैं, ये कौन से पक्षी हैं, इनको क्या बीमारी लगी हुई है?
इनको सबसे ज़्यादा लकवे की पैरालाइज बीमारी है।
तो ये उड़ नहीं सकते अब?
अभी उड़ नहीं सकते, अपने आप खा नहीं सकते हैं। अब हम इनको निकालते हैं एक एक दो दो करके, सबको दवाई देते हैं, डाइट देते हैं। जब सही हो जाते हैं फिर अंदर रिलीज़ कर दिया जाता है उनको।
तो ये कौन सा वार्ड बनाया गया आपकी तरफ से?
सर, सब आईसीयू डिपार्टमेंट के हैं, ये बेचारे अपने आप खा नहीं सकते हैं।
ਤਾਂ ਲੋਕ ਇੱਥੇ ਮੌਜੂਦ ਸੀ, ਗਊਸ਼ਾਲਾ ਦੇ ਜਿਹੜੇ ਪ੍ਰਬੰਧਕ ਵੀ ਮੌਜੂਦ ਸੀ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਜਿਹੜਾ ਪਕਸ਼ੀਆਂ ਦਾ ਰਹਿਣ ਬਸੇਰਾ ਹੈ, ਪਿਛਲੇ 10-12 ਸਾਲ ਤੋਂ ਜਿਹੜਾ ਚਲਾਇਆ ਜਾ ਰਿਹਾ ਤੇ ਪਕਸ਼ੀਆਂ ਨੂੰ ਜਿਹੜਾ ਹੈ ਰੋਜ਼ਾਨਾ ਦੇ ਵਿੱਚ ਦਾਣਾ ਪਾਣੀ ਦਿੱਤਾ ਜਾਂਦਾ ਤੇ ਜਿਹੜੇ ਪੰਛੀ ਬਿਮਾਰ ਹੋ ਜਾਂਦੇ ਨੇ, ਉਹਨਾਂ ਬਿਮਾਰ ਪੰਛੀਆਂ ਦੇ ਇਲਾਜ ਦੇ ਲਈ ਇੱਥੇ ਡਾਕਟਰ ਵੀ ਮੁਹੱਈਆ ਕਰਾਇਆ ਗਿਆ ਤੇ ਦਵਾਈਆਂ ਵੀ ਰੱਖੀਆਂ ਗਈਆਂ ਨੇ। ਦਵਾਈਆਂ ਜਿਹੜੀਆਂ ਨੇ ਪੰਛੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਪ੍ਰੋਪਰ ਇਲਾਜ ਕੀਤਾ ਜਾਂਦਾ। ਜਿਹੜੇ ਪੰਛੀ ਉੜ ਨਹੀਂ ਸਕਦੇ ਜਾਂ ਕਿਸੇ ਤਰੀਕੇ ਦੀ ਬਿਮਾਰੀ ਹੈ, ਉਹਨਾਂ ਨੂੰ ICU, ICCU room, recovery room ਬਣਾਏ ਗਏ ਨੇ। ਜਦੋਂ ਪ੍ਰੋਪਰ ਠੀਕ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਜਿਹੜਾ ਆਜ਼ਾਦ ਕਰ ਦਿੱਤਾ ਜਾਂਦਾ। ਤੇ ਨਾਲ ਹੀ ਜਿਹੜੇ ਨੇ ਇੱਥੇ ਪਿੰਜਰੇ ਵੀ ਬਣਾਏ ਗਏ ਨੇ, ਜਿਹੜੇ ਪੰਛੀ ਰਾਤ ਨੂੰ ਠੰਡ ਹੁੰਦੀ ਹੈ ਜਾਂ ਕਦੀ ਬਾਰਿਸ਼ ਦਾ ਮੌਸਮ ਆਉਂਦਾ, ਉਸ ਦੇ ਵਿੱਚ ਜਿਹੜਾ ਹੈ ਆਪਣਾ ਪੰਛੀ ਉਸ ਪਿੰਜਰਿਆਂ ਦੇ ਵਿੱਚ ਆ ਕੇ ਰਹਿ ਜਾਂਦੇ ਨੇ। ਤੇ ਇੱਕ ਵਧੀਆ ਉਪਰਾਲਾ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਲੋਹੜੀ ਦੇ ਤਿਉਹਾਰ ਦੇ ਕੋਲ ਜਿਹੜੇ ਨੇ ਪੰਛੀਆਂ ਨੂੰ ਜਿਹੜੀਆਂ ਨੇ ਪਲਾਸਟਿਕ ਦੀ ਡੋਰ ਜਿਹੜੀ ਹੈ ਕਾਫੀ ਨੁਕਸਾਨ ਪਹੁੰਚਾਉਂਦੀ ਹੈ, ਪੰਛੀਆਂ ਦੇ ਪੈਰਾਂ ਦੇ ਵਿੱਚ ਜਿਹੜੀ ਹੈ ਡੋਰ ਫਸ ਜਾਂਦੀ ਹੈ। ਤੇ ਅਸੀਂ ਦੇਖਿਆ ਵੀ ਹੈ ਕਿ ਤਕਰੀਬਨ 3-4 ਜਿਹੜੇ ਪੰਛੀ ਨੇ ਉਹਨਾਂ ਦੇ ਪੈਰਾਂ ਦੇ ਵਿੱਚ ਡੋਰ ਫਸੀ ਸੀ, ਪੰਛੀ ਜ਼ਖਮੀ ਹੋ ਗਏ ਸੀ, ਖੂਨ ਵੀ ਜਿਹੜਾ ਹੈ ਪੰਛੀ ਦੇ ਪੈਰ ਦੇ ਵਿੱਚੋਂ ਨਿਕਲਣ ਲੱਗ ਗਿਆ ਸੀ ਤੇ ਉਸ ਦਾ ਵੀ ਜਿਹੜਾ ਹੈ ਇੱਥੇ ਗਊਸ਼ਾਲਾ ਵੱਲੋਂ ਇਲਾਜ ਕੀਤਾ ਗਿਆ ਤੇ ਉਸ ਨੂੰ ਜਿਹੜਾ ਹੈ ICU room ਦੇ ਵਿੱਚ ਜਿਹੜਾ ਉਹਨੂੰ ਰੱਖਿਆ ਗਿਆ। ਜਦੋਂ ਉਹ ਪ੍ਰੋਪਰ ਠੀਕ ਹੋ ਜਾਏਗਾ, ਦਵਾਈ ਮਰਹਮ ਪੱਟੀ ਤੋਂ ਬਾਅਦ ਜਦੋਂ ਪ੍ਰੋਪਰ ਠੀਕ ਹੋ ਜਾਏਗਾ ਤਾਂ ਉਸ ਨੂੰ ਜਿਹੜਾ ਹੈ ਉਸ ਦੀ ਉਡਾਨ ਭਰਨ ਦੇ ਲਈ ਛੱਡ ਦਿੱਤਾ ਜਾਏਗਾ। ਤਾਂ ਇਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਵਿਪਨ ਬੱਸੀ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.